ਅੱਜ ਅਸੀਂ ਡੀਐਸਪੀ ਸਾਹਿਬ ਨੇ ਚੋਰੀਆਂ ਦੇ ਸਬੰਧ ਵਿੱਚ ਮਿਲੇ ਆ ਜਿਹੜਾ ਚੋਰ ਫੜਿਆ ਗਿਆ ਵਾ ਸਾਰਿਆਂ ਨੇ ਇਲਾਕੇ ਦੇ ਸੱਜਣਾ ਨੇ ਮੋਹਦ ਵਰ ਬੰਦੇ ਨੇ ਜਾ ਕੇ ਡੀਪੀ ਸਾਹਿਬ ਨਾਲ ਗੱਲ ਕੀਤੀ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿਸੀ ਜੋ ਚੋਰ ਫੜਿਆ ਵਾ ਉਹਦੇ ਤੇ ਜੋ ਧਰਾਵਾ ਬਣਦੀਆਂ ਨੇ ਉਹਦੇ ਤੋਂ 295 ਦੀ ਧਾਰਾ ਜੋ ਬਣਦੀ ਹੈ ਸਖਤ ਤੋਂ ਸਖਤ ਧਾਰਾ ਬਣਦੀ ਹੈ ਜੋ ਜੋੜੇ ਪਾ ਕੇ ਗੁਰਦੁਆਰੇ ਦੇ ਅੰਦਰ ਗਿਆ ਉਹਦੇ ਮਤਲਬਕ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਆ ਪਾਪਾ ਧਾਰਾ ਲਾ ਕੇ ਉਸ ਨੂੰ ਚੰਗੀ ਸਜਾ ਦਵਾਉਣ ਦੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਸੋ ਡੀਐਸਪੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਨਾਲ ਚੰਗਾ ਸੰਜੋਗ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀਂ ਅੱਜ ਡਿਊਟੀ ਸਾਹਿਬ ਕੋ ਆਏ ਹਾਂ ਜੀ ਜਿਹੜਾ ਇਹਨਾਂ ਚੋਰ ਫੜਿਆ ਨਾ ਉਹ ਜਿਸ ਦਿਨ ਸਾਡੇ ਬੀਠਾਵਾਲ ਰੋਡ ਗੁਰਦੁਆਰਾ ਦੁਖਨਵਾਲ ਸਾਹਿਬ ਚੋਰੀ ਹੋਈ ਸੀ ਉਹ ਜੋੜੇ ਆ ਸਮੇਤ ਅੰਦਰ ਦਾਖਲ ਹੋਏ ਸੀ ਜਿਦੇ ਨਾਲ ਦੇਖੋ ਗੁਰੂ ਮਹਾਰਾਜ ਦੀ ਬਰਦੀ ਅਸੀਂ ਮੰਨਦੇ ਇਸ ਚੀਜ਼ ਦੀ ਬਰਦੀ ਕੀਤੀ ਗਈ ਹੈ। ਪਰ ਅੱਜ ਜੇ ਡਿਊਟੀ ਸਾਹਿਬ ਬੇਨਤੀ ਕੀਤੀ ਕਿ ਇਹਦੇ ਵਿੱਚ ਬਰਦੀ ਦੀ ਧਾਰਾ ਦਾ ਵਾਅਦਾ ਕੀਤਾ ਜਾਵੇ। ਉਹ ਡਿਊਟੀ ਸਾਹਿਬ ਨੇ ਸਾਨੂੰ ਅਸ਼ਵਾਸਾ ਦਵਾਇਆ ਕਿ ਆਪਾਂ ਜਰੂਰ ਇਹ ਜਿਹੜੀ ਆਪਣਾ ਧਾਰਾ ਵਿੱਚ ਐਡ ਕਰਾਂਗੇ ਜੀ ਉਹਨੇ ਜੋੜੇ ਪਾਏ ਕਿਉਂਕਿ ਉਹਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਆ। ਉਹਦੀ ਰਿਕਾਰਡਿੰਗ ਜੇ ਵੇਖਿਆ ਕਿ ਜੋੜੇ ਪਾ ਕੇ ਅੰਦਰ ਗੁਰਦੁਆਰਾ ਸਾਹਿਬ ਦਾਖਲ ਹੋਇਆ ਸੀ। ਹਾਂਜੀ ਇਹ ਲਈ ਡਿਊਟੀ ਸਾਹਿਬ ਤਨਹਾਲ ਕਰਨ ਨੇ ਹਨ ਸਾਨੂੰ ਅਸ਼ਵਾਸਾ ਦਵਾਇਆ ਕਿ ਅਸੀਂ ਉਹ ਧਾਰਾ 295 ਦਾ ਚਿੰਗ ਵਾਅਦਾ ਕਰਾਂਗੇ। ਇਦੇ ਬਾਕੀ ਸਾਰੀ ਸੰਗਤ ਦੇ ਨਾਲ ਅੱਜ ਆਪਾਂ ਡਿਊਟੀ ਸਾਹਿਬ ਨੂੰ ਮਿਲਣਾ ਆਏ ਹਾਂ ਡਿਊਟੀ ਸਾਹਿਬ ਨੇ ਸਾਡਾ ਬੜਾ ਸਹਿਯੋਗ ਕੀਤਾ ਹੋਰ ਅਸੀਂ ਪੁੱਛਦੇ ਬੜੇ ਧੰਨਵਾਦੀਆਂ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਇਹ ਜਿਹੜਾ ਚੋਰ ਕਾਬੂ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਵੀ ਆਪਣੇ ਇਲਾਕੇ ਦੀ ਸੰਗਤ ਇਕੱਤਰ ਹੋਈ ਆ ਸਦਾ ਹਰਜੀਤ ਸਿੰਘ ਜਾਂ ਹੋਰ ਪਤਵੰਤੇ ਇਕੱਠੇ ਹੋਏ ਆ ਆਪਾਂ ਜਿਹੜੇ ਪਹਿਲੇ ਦਿਨੀ ਵੀਲੇ ਪਿੰਡ ਦਾ ਨਿਸ਼ਾਨ ਸਿੰਘ ਨੇ ਚੋਰੀ ਕੀਤੀ ਆ ਜੋੜੇ ਪਾ ਕੇ ਤੇ ਗੁਰੂ ਦਰਬਾਰ ਵਿੱਚ ਪਹੁੰਚਾਇਆ ਇਸ ਚੀਜ਼ ਨੂੰ ਲੈ ਕੇ ਅਸੀਂ ਡਿਪਟੀ ਸਾਬ ਨੂੰ ਮਿਲੇ ਫਤਿਹਗੜ ਚੂੜੀਆਂ ਇਹਨਾਂ ਨੇ ਸਾਡੀ ਗੱਲ ਸਾਰੀ ਸੰਗਤ ਦੀ ਬੜੀ ਰੂਹ ਨਾਲ ਸੁਣੀ ਆ ਤੇ ਕਹਿੰਦੇ ਸਖਤ ਤੋਂ ਸਖਤ ਤਰਾਵਾਂ ਲਾ ਕੇ ਇਹਨੂੰ ਬੰਦ ਰੱਖਾਂਗੇ ਇਹਨੂੰ ਛੇਤੀ ਨਾਲ ਬਾਹਰ ਨਹੀਂ ਆਉਣ ਦਿੰਦੇ ਅਸੀਂ ਇਲਾਕੇ ਦਾ ਅਤੇ ਪੁਲਿਸ ਦਾ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ